ਤਾਂ ਤਸਵੀਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਿਹੜੀ ਹੈ ਇੱਕ ਫਲਾਈਟ ਨੇ ਉਡਾਨ ਭਰੀ ਸੀ, ਪਰ ਉਸ ਨੂੰ ਵਾਪਸ ਜਿਹੜਾ ਆ ਉਹ ਬੁਲਾ ਲਿਆ ਗਿਆ। ਬਲੈਕ ਆਊਟ ਦੇ ਕਰਕੇ ਉਸ ਨੂੰ ਵਾਪਸ ਬੁਲਾਇਆ ਗਿਆ। ਆਰਮੀ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ, ਸਾਰੇ ਡੀਸੀਐਸ ਨੂੰ ਅਲਰਟ ਜਾਰੀ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਆ ਜਿਹੜਾ ਆ ਬਲੈਕ ਆਊਟ ਕੀਤਾ ਗਿਆ। ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਤੇ ਕਈ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਡਰੋਨ ਦੇਖੇ ਗਏ ਨੇ, ਜਿਸ ਦੇ ਬਾਅਦ ਅਲਰਟ ਦੇ ਉੱਤੇ, ਹਾਈ ਅਲਰਟ ਦੇ ਉੱਤੇ ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਜੋ ਉਡਾਨ ਸੀਗੀ ਉਸ ਨੂੰ ਵਾਪਸ ਬੁਲਾ ਲਿਆ ਗਿਆ, ਇਸ ਦੇ ਕਰਕੇ ਤਾਂ ਕਿ ਕੋਈ ਅਣਹੋਣੀ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਪਾ ਰਹੇ ਹੋ ਤੁਸੀਂ ਜਿੱਥੇ ਜਹਾਜ਼ ਦੇ ਅੰਦਰ ਦੀ ਤਸਵੀਰ ਹੈ। ਇੰਡੀਗੋ ਦਾ ਇਹ ਜਹਾਜ਼ ਹੈ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਦੇ ਲਈ ਜਿਸਨੇ ਉਡਾਨ ਭਰੀ ਸੀ, ਪਰ ਥੋੜੇ ਹੀ ਸਮੇਂ ਦੇ ਬਾਅਦ ਉਸ ਨੂੰ ਵਾਪਸ ਬੁਲਾ ਲਿਆ ਗਿਆ, ਕਿਉਂਕਿ ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਜਿਸ ਤਰੀਕੇ ਦੇ ਨਾਲ ਆਰਮੀ ਦੇ ਵੱਲੋਂ ਅਲਰਟ ਦਿੱਤਾ ਗਿਆ, ਜੋ ਹੁਸ਼ਿਆਰਪੁਰ ਦਾ ਡੀਸੀ ਹੈ ਜਾਂ ਗੁਰਦਾਸਪੁਰ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੇ ਵਿੱਚ ਇਹ ਦਸੂਹਾ ਮੁਕੇਰੀਆਂ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਤੇ ਲੋਕਾਂ ਨੂੰ ਜਿਹੜਾ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ, ਘਰ ਤੋਂ ਬਾਹਰ ਨਾ ਆਉਣ ਦੀ ਅਪੀਲ ਕੀਤੀ ਗਈ ਤੇ ਇਹ ਵੀ ਕਿਹਾ ਗਿਆ ਕਿ ਇਨਵਰਟਰ ਜਾਂ ਫਿਰ ਜਿਹੜਾ ਆ ਜਨਰੇਟਰ ਦੇ ਨਾਲ ਤਾਰਾਂ ਜਿਹੜਾ ਆ ਲਾਈਟ ਨਾ ਜਗਾਈ ਜਾਵੇ, ਕਿਸੇ ਤਰ੍ਹਾਂ ਦੀ ਰੋਸ਼ਨੀ ਜਿਹੜੀ ਆ ਉਹ ਨਾ ਕੀਤੀ ਜਾਵੇ। ਹਾਲਾਂਕਿ ਸਿੱਧੇ ਤੌਰ ਤੇ ਕਿਹਾ ਗਿਆ ਕਿ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਇੱਕ ਪ੍ਰੈਕਟਿਸ ਦਾ ਹਿੱਸਾ ਆ ਜਿਹੜਾ, ਤਾਂ ਕਿ ਕੋਈ ਵੀ ਅਣਹੋਣੀ ਘਟਨਾ ਨਾ ਵਾਪਰੇ। ਇਸ ਕਰਕੇ ਹਜੇ ਕੋਈ ਵੀ ਬਾਰਡਰਾਂ ਦੇ ਉੱਤੇ ਹਲਚਲ ਜਿਹੜੀ ਹੈ ਨਹੀਂ ਹੋਈ ਹੈ। ਹਾਲਾਂਕਿ ਕਈ ਲੋਕਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਡਰੋਨ ਦੇਖੇ ਗਏ ਨੇ ਜਾਂ ਧਮਾਕਿਆਂ ਦੀ ਆਵਾਜ਼ ਆਈ ਹੈ। ਇਸ ਨੂੰ ਲੈ ਕੇ ਪ੍ਰਸ਼ਾਸਨ ਜਿਹੜਾ ਕਾਰਵਾਈ ਕਰ ਰਿਹਾ, ਪ੍ਰਸ਼ਾਸਨ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਜੋ ਡਰੋਨ ਨੇ ਉਹ ਕਿੱਥੇ ਦੇਖੇ ਗਏ ਨੇ, ਜੋ ਧਮਾਕੇ ਹੋਏ ਨੇ ਉਹ ਕਿੱਥੇ ਹੋਏ ਨੇ। ਹਾਲਾਂਕਿ ਇਸ ਦੀ ਅਧਿਕਾਰਤ ਤੌਰ ਤੇ ਕੋਈ ਵੀ ਪੁਸ਼ਟੀ ਜਿਹੜੀ ਹੈ ਉਹ ਨਹੀਂ ਆਈ ਹੈ। ਤਾਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿੱਲੀ ਤੋਂ ਅੰਮ੍ਰਿਤਸਰ ਦੇ ਲਈ ਜਿਹੜਾ ਆ ਦਿੱਲੀ ਤੋਂ ਅੰਮ੍ਰਿਤਸਰ ਦੇ ਲਈ ਉਡਾਨ ਭਰੀ ਸੀ, ਜੋ ਕਿ ਇੰਡੀਗੋ ਦਾ ਪਲੇਨ ਹੈ, ਉਸ ਨੂੰ ਵਾਪਸ ਬੁਲਾ ਲਿਆ ਗਿਆ। ਇੰਡੀਗੋ ਦੇ ਪਲੇਨ ਨੂੰ ਵਾਪਸ ਬੁਲਾ ਲਿਆ ਗਿਆ, ਬਲੈਕ ਆਊਟ ਦੇ ਕਰਕੇ ਵਾਪਸ ਬੁਲਾਇਆ ਗਿਆ, ਕਿਉਂਕਿ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਬਲੈਕ ਆਊਟ ਦੇ ਕਰਕੇ ਨਾਲ ਹੀ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ। ਪੰਜਾਬ ਦੇ ਜਿਹੜਾ ਆ ਸਿੱਧੇ ਤੌਰ ਤੇ ਕਈ ਸ਼ਹਿਰਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ। ਗੱਲ ਕਰ ਲਈਏ ਤਾਂ ਅੰਮ੍ਰਿਤਸਰ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ ਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਇਹ ਬਲੈਕ ਆਊਟ ਕੀਤਾ ਗਿਆ ਤੇ ਨਾਲ ਹੀ ਲੋਕਾਂ ਨੂੰ ਘਰੇ ਰਹਿਣ ਦੀ ਅਪੀਲ ਕੀਤੀ ਗਈ ਹੈ। ਨਾਲ ਹੀ ਇੱਕ ਉਡਾਨ ਜਿਹੜੀ ਅੰਮ੍ਰਿਤਸਰ ਦੇ ਲਈ ਰਵਾਨਾ ਹੋਈ ਸੀ, ਉਸ ਨੂੰ ਵਾਪਸ ਬੁਲਾ ਲਿਆ ਗਿਆ ਆ। ਜੋ ਜਹਾਜ਼ ਦੇ ਅੰਦਰ ਦੀ ਤਸਵੀਰ ਹੈ, ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈਗਾ ਆ, ਬਲੈਕ ਆਊਟ ਕੀਤਾ ਗਿਆ ਹੈ ਤਾਂ ਕਿ ਲੋਕ ਜਿਹੜੇ ਆ ਉਹ ਸਿੱਧੇ ਤੌਰ ਤੇ ਚੇਤੰਨ ਰਹਿਣ, ਆਪਣੇ ਘਰਾਂ ਦੇ ਵਿੱਚ ਰਹਿਣ ਤੇ ਘਰਾਂ ਚੋਂ ਬਾਹਰ ਨਾ ਨਿਕਲਣ। ਹਾਲਾਂਕਿ ਸੀਜ਼ ਫਾਇਰ ਜਿਹੜਾ ਹੋ ਚੁੱਕਿਆ ਹੈ, ਪਰ ਉਸ ਦੇ ਬਾਅਦ ਵੀ ਅਲਰਟ ਰਹਿਣ ਦੀ ਲੋੜ ਹੈ। ਬਾਰਡਰ ਏਰੀਆ ਦੇ ਉੱਤੇ ਆਰਮੀ ਦੇ ਵੱਲੋਂ ਅਲਰਟ ਕੀਤਾ ਜਾ ਰਿਹਾ ਹੈਗਾ। ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਜੋ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ, ਉਸ ਕਰਕੇ ਜਿਹੜਾ ਇਹ ਬਲੈਕ ਆਊਟ ਕੀਤਾ ਗਿਆ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਕੀਤਾ ਗਿਆ। ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਲੈਕ ਆਊਟ ਤੇ ਚੱਲਦੇ ਹੀ ਉਡਾਨ ਜਿਹੜੀ ਹੈ ਵਾਪਸ ਬੁਲਾਈ ਗਈ ਹੈ। ਉਡਾਨ ਵਾਪਸ ਬੁਲਾਈ ਚਲਾਈ ਬੁਲਾਈ।